ਇਹ ਭਾਈ ਲੱਖੇ ਦਾ ਸਤਿਕਾਰ ਕਰ ਰਹੇ ਆ ਬਾਈ ਸੰਦੀਪ ਸਿੰਘ। ਇਹ ਕਹਿੰਦੇ ਵੀ ਜਿਹੜਾ ਲੱਖੇ ਦੀ ਘਾਲਣਾ ਹੈ, ਜਿਹੜਾ ਇਹਨੇ ਪੰਜਾਬੀਅਤ ਦੀ ਖਾਤਰ, ਪੰਜਾਬ ਦੇ ਮੁੱਦਿਆਂ ਦੀ ਖਾਤਰ ਜੋ ਬੇਵਵਾ ਬੇਬਾਕ ਹੋ ਕੇ ਹਰ ਥਾਂ ਤੇ ਜਿਹੜੇ ਪੰਜਾਬ ਦੇ ਮੁੱਦਿਆਂ ਤੇ ਠੋਕ ਕੇ ਖੜਦਾ ਹੈ, ਨਸ਼ਿਆਂ ਦੇ ਮੁੱਦੇ ਤੇ, ਜੋ ਸਾਡੇ ਹੋਰ ਜਿਹੜੇ ਸਮਾਜਿਕ ਸਾਡੀਆਂ ਕੁਰੀਤੀਆਂ, ਉਹਦੇ ਤੇ ਹਰ ਪੰਜਾਬ ਦੇ ਜਿੱਥੇ ਵੀ ਪੰਜਾਬ ਤੇ ਕਿਸੇ ਨਾਲ ਧੱਕਾ ਹੁੰਦਾ, ਚਾਹੇ ਕਿਸਾਨੀ ਮਸਲੇ, ਉੱਥੇ ਖੜਿਆ ਹੈ। ਇਸ ਕਰਕੇ ਉਹਨਾਂ ਨੂੰ ਅੱਜ ਜੋ ਇੱਥੋਂ ਇਹ ਚੋਣ ਲੜ ਰਹੇ ਹੈ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਉਹਨਾਂ ਦੇ ਕੈਂਡੀਡੇਟ ਹੈ ਇਹ, ਤੇ ਇਹਨਾਂ ਨੂੰ ਅਸੀਂ ਇੱਥੋਂ ਵਿਸ਼ਵਾਸ ਦਿਵਾਉਣਾ ਕਿ ਅਸੀਂ ਸ਼ਹਿਰ ਦੇ ਵਿੱਚੋਂ ਪੂਰੀ ਵਧੀਆ ਲੀਡ ਦਵਾਵਾਂਗੇ। ਤੇ ਇਸ ਕਰਕੇ ਬਾਈ ਸੰਦੀਪ ਸਿੰਘ ਜੀ ਅੱਜ ਉਹਨਾਂ ਨੂੰ ਥੋੜਾ ਜਿਹਾ ਇੱਕ ਆਪਦੇ ਤੌਰ ਤੇ ਸਨਮਾਨਿਤ ਕਰ ਰਹੇ ਹੈ ਤੇ ਮੈਂ ਉਹਨਾਂ ਨੂੰ ਬੇਨਤੀ ਕਰਾਂ ਕਿ ਉਹ ਕਰਨ।
ਹਾਂ, ਬਸ ਸਭ ਤੋਂ ਵੱਡੀ ਗੱਲ ਇਹ ਹੈ ਵੀ ਬਾਈ ਆਪਣੀਆਂ ਨਸਲਾਂ ਲਈ ਲੜੀ ਜਾਂਦਾ ਹੈਗਾ। ਅਸੀਂ ਕੋਈ ਰਾਜਨੀਤਿਕ ਲਾਹਾ ਨਹੀਂ ਤੱਕਣਾ ਹੈਗਾ, ਨਾ ਹੀ ਕਦੇ ਕਿਸੇ ਨਾਲ ਤੁਰੇ ਹੈਗੇ ਹਾਂ ਜੀ। ਬਾਈ ਪੰਜਾਬ ਦੀ ਗੱਲ ਕਰਦਾ ਹੈਗਾ, ਪੰਜਾਬੀ ਮਾਂ ਬੋਲੀ ਦੀ ਗੱਲ ਕਰਦਾ ਕਿ ਪੰਜਾਬੀਆਂ ਨੂੰ ਨੌਕਰੀਆਂ ਪਹਿਲ ਦੇ ਆਧਾਰ ਤੇ ਮਿਲਣੀਆਂ ਚਾਹੀਦੀਆਂ ਜੀ। ਇਹ ਸਭ ਤੋਂ ਵੱਡੀ ਗੱਲ ਹੈਗੀ ਜੀ। ਸਾਡੇ ਨੌਜਵਾਨ ਬੇਰੁਜ਼ਗਾਰ ਹੋਏ ਬੈਠੇ ਨੇ ਜੀ, ਬਾਹਰ ਨੂੰ ਜਾਂਦੇ ਨੇ ਦੋ ਦੋ ਕਿੱਲੇ ਵੇਚ ਕੇ ਜੀ, ਤੇ ਬਾਹਰਲੇ ਸੂਬਿਆਂ ਦੇ ਲੋਕ ਇੱਥੇ ਨੌਕਰੀਆਂ ਲੈ ਰਹੇ ਨੇ। ਮਤਲਬ ਇਹ ਚੀਜ਼ਾਂ ਆਉਣ ਵਾਲੇ ਸਮੇਂ 'ਚ ਬਾਈ ਦੇ ਜਿਹੜੀਆਂ ਗੱਲਾਂ ਕਹੀਆਂ ਨੇ, ਪੰਦਰਾਂ ਵੀਹ ਸਾਲਾਂ ਬਾਅਦ ਮਤਲਬ ਲੋਕ ਯਾਦ ਕਰਨਗੇ, ਜਦੋਂ ਪੂਰਾ ਐਨ ਨਸਲਕੁਸ਼ੀ ਆਪਣੇ ਪੰਜਾਬ ਦੇ ਲੋਕਾਂ ਦੀ ਹੋ ਗਈ ਹੈ। ਬਸ ਇਹੀ ਤਾਂ ਕਰਕੇ ਬਾਈ ਨੂੰ ਘਰੇ ਸੱਦਾ ਦਿੱਤਾ ਸੀ। ਬਾਈ ਦਾ ਬਹੁਤ ਬਹੁਤ ਧੰਨਵਾਦ ਜੀ।
ਬੋਲੇ ਸੋ ਨਿਹਾਲ।
ਬਾਪੂ ਜੀ ਵੱਲੋਂ ਸ਼ਗਨ ਹੈ ਜੀ ਬਸ। ਹਲੋ ਜੀ, ਕੋਈ ਨਹੀਂ, ਤੁਸੀਂ ਕੋਈ ਨਹੀਂ, ਲਓ ਜੀ।
ਕਾਸ਼।
ਹਾਂਜੀ ਬਾਈ।